ਲਓ ਵੀ ਮਿੱਤਰੋ, ਆਹ ਰੀਲ ਦੇ ਵਿੱਚ ਨਾ ਤੁਹਾਨੂੰ ਪੰਜ ਗੱਡੀਆਂ ਦਵਾਂਗੇ ਆਪਾਂ। ਪਹਿਲੀ ਦੀ ਜੇ ਗੱਲ ਕਰੀਏ ਬਾਈ, ਮਾਡਲ ਕਿੰਨਾ ਜੀ?
ਦੋ ਹਜ਼ਾਰ ਸੋਲਾਂ model V D I plus.
V D I plus Ciaz car ਆ ਬਾਈ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਨੰਬਰ ਦੀਆਂ ਸਾਰੀਆਂ ਕਾਰਾਂ ਰਹਿਣਗੀਆਂ। ਓਕੇ ਕਾਰ ਹੈਗੀ ਸਾਰੀ ਕੰਡੀਸ਼ਨ ਵਾਈਜ਼। ਤੇ ਰੇਟ ਬਾਈ ਇਹਦਾ?
ਪੰਜ ਲੱਖ ਰੁਪਏ ਵੀਰੇ।
ਪੰਜ ਲੱਖ ਰੁਪਏ ਡਿਮਾਂਡ ਕਰਦੇ, ਮੌਕੇ ਤੇ ਮਾਣ ਤਾਨ ਹੋ ਜੂ। ਹੋਂਡਾ ਅਮੇਜ਼ ਬਾਈ ਜੀ, ਮਾਡਲ?
ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ ਮਾਡਲ ਆ, ਪੰਜਾਬ ਨੰਬਰ ਦੀ ਆ। ਇਹਦਾ ਰੇਟ ਬਾਈ ਜੀ ਕੀ ਰੱਖਿਆ ਆਪਾਂ?
ਤਿੰਨ ਲੱਖ ਨੱਬੇ ਹਜ਼ਾਰ।
ਓਨਰ ਕਹਿੰਦੇ ਮੈਂ?
First owner.
First owner ਦੀ। ਇਦੋਂ ਅੱਗੇ ਬਈ ਆ ਗਈ ਅੱਗੇ ਮਹਿੰਦਰਾ ਦੀ X U V W eleven sunroof ਵਾਲੀ। ਟਾਇਰਾਂ ਟੂਰਾਂ ਤੇ ਨਿਗਾਹ ਮਰਾ ਦੇ ਬਾਈ, ਲਾਇਆ ਤੇ ਨਿਗਾਹ ਮਰਾ ਦੇ, ਠੀਕ ਆ। ਐਨ ਓਕੇ ਪਈ ਆ, ਬ੍ਰਾਂਡ ਨਿਊ ਕਾਰ ਪਈ ਆ, ਅੰਦਰੋਂ ਸੀਟ ਕਵਰ ਵਗੈਰਾ ਓਕੇ ਗੱਡੀ ਆ ਵੀਰੇ ਸਾਰੀ। ਇਹਦੀ ਵੀਰੇ ਕੀ ਡਿਮਾਂਡ ਕਰਦੇ ਆਪਾਂ?
ਸਾਢੇ ਬਾਰਾਂ ਲੱਖ ਰੁਪਏ।
ਬਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਇਹਦੀ ਵੀ ਡਿਮਾਂਡ ਕਰਦੇ ਆ। ਇਦੋਂ ਅੱਗੇ ਜੇ ਕੋਈ ਵੀਰ ਭਾਲਦਾ ਛੋਟੀ ਕਾਰ ਲੈਣੀ ਆ, ਆਲਟੋ ਕੇ ਟੈਨ ਲੈ ਕੇ ਆਂਦੀ ਆ ਬਾਈ ਜੇ। ਮਾਡਲ ਜੀ?
ਦੋ ਹਜ਼ਾਰ ਪੰਦਰਾਂ ਮਾਡਲ।
ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜਾਬ ਨੰਬਰ ਦੀ ਆ, ਗੱਡੀ ਓਕੇ ਪਈ ਆ ਜੀ ਵੀਰੇ ਸਾਰੀ। ਰੇਟ ਵੀਰੇ ਕੀ ਰੱਖਿਆ ਆਪਾਂ ਇਹਦਾ?
ਦੋ ਲੱਖ ਨੱਬੇ ਹਜ਼ਾਰ।
ਦੋ ਲੱਖ ਨੱਬੇ ਹਜ਼ਾਰ ਰੁਪਈਆ। ਤੇ ਇਦੋਂ ਅੱਗੇ ਲਾਸਟ ਕਾਰ ਆ ਗਈ ਆ ਰਿਟਸ ਬਾਈ ਜੀ, ਮਾਡਲ?
ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ, ਓਨਰ ਵੀਰੇ?
ਸੈਕਿੰਡ ਜੀ।
ਸੈਕੰਡ ਓਨਰ ਆ। ਰੇਟ ਜੀ?
ਦੋ ਲੱਖ ਸੱਠ ਹਜ਼ਾਰ।
ਦੋ ਲੱਖ ਸੱਠ ਹਜ਼ਾਰ ਰੁਪਈਆ, ਅੱਸੀ ਪਰਸੈਂਟ ਤੱਕ ਤੁਹਾਡਾ ਲੋਨ ਹੋ ਜੀ ਵੀਰੇ। ਸਿਬਲ ਸਕੋਰ ਵਧੀਆ ਹੋਣਾ ਚਾਹੀਦਾ। ਬਰਨਾਲੇ ਦੇ ਵਿੱਚ ਆਉਣਾ ਤੁਸੀਂ ਵੀਰੇ, ਫਰਮ ਤੇ ਨਿਗਾਹ ਮਰਾ ਦੇ, SHARMA MOTOR ਤੇ ਆ ਜਾਓ। ਨੰਬਰ ਸਕਰੀਨ ਤੇ ਪਾਏ ਵੇ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।